ਬਣਾ ਬਣਾ, ਏਦਾਂ ਨਹੀਂ ਜਾਣ ਦੇਣਾ ਚਾਹੀਦਾ, ਆਹ ਗਲਤ ਗੱਲ ਆ। ਮੁਰਦਾਬਾਦ,
ਮੁਰਦਾਬਾਦ,
ਬੰਦ ਕਰੋ, ਬੰਦ ਕਰੋ,
ਮੁਰਦਾਬਾਦ।
ਅੱਗੇ ਖਲੋ ਜਾਓ ਗੱਡੀ ਦੇ ਜੀ।
ਗੱਡੀ ਦੇ ਅੱਗੇ ਖਲੋ ਜਾਓ ਯਾਰ।
ਮੁਰਦਾਬਾਦ।
ਓਏ ਚਲੋ ਸਾਰੇ ਥਾਣੇ ਚੱਲੀਏ।
ਉਹ ਚਲੋ ਸਾਰੇ ਥਾਣੇ ਚਲੀਏ ਸਰੋ, ਥਾਣੇ ਚਲੋ, ਥਾਣੇ ਹੀ।
ਕਾਗਜ਼ ਸਭ ਪਤਾ ਹੈ ਤੁਹਾਡੇ ਹਸਬੰਡ।
ਭਾਜੀ, ਪਰ ਇਹ ਕਾਗਜ਼ ਮੰਗਣ ਦੇ ਕੁਝ ਵੀ ਨਹੀਂ ਦੱਸਣ।
ਮੇਰੀ ਗੱਲ ਸੁਣੋ, ਜਿਹੜੇ ਕਾਗਜ਼ ਤੁਸੀਂ ਲਾਏ ਹਾਈ ਕੋਰਟ ਦੇ ਵਿੱਚ, ਉਹ ਕਾਗਜ਼ ਕਿੱਥੇ ਆ? ਉਹ ਤੁਹਾਡੇ ਵਕੀਲ ਨੇ ਲਾਏ ਨਾ? ਤੁਹਾਡੇ ਵਕੀਲ ਨੇ ਹੀ ਕਿਹਾ ਕਿ ਹਾਈ ਕੋਰਟ ਦੇ ਵਿੱਚੋਂ ਅ, ਸਾਨੂੰ ਪੀਓ ਤੋਂ ਕੱਢਿਆ ਜਾਵੇ। ਡਿਸਮਿਸ। ਸਾਰੇ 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 ਕਾਗਜ਼ ਉਹਨਾਂ ਦੇ ਕੋਲ ਹੈਗੇ।
ਕੋਈ ਅਸੀਂ ਕਾਗਜ਼
ਇਹ ਲੈ ਇਹ ਲੈ ਜਾਓ, ਇਹ ਤਾਂ ਆਰਡਰ ਦੀ ਕਾਪੀ।
ਚਲੋ ਕੋਈ ਨਹੀਂ, ਇਹ ਚੀਜ਼ ਆਪਾਂ ਲੈ ਕੇ ਤੇ ਕਾਰਵਾਈ ਤੇ ਕਰੀਏ ਨਾ। ਜਿਹੜਾ ਜਿਹੜਾ ਇਹਨਾਂ ਨੇ ਪੁਲਿਸ ਨੇ ਕਾਰਵਾਈ ਕੀਤੀ ਆ, ਹੁਣ ਸਵੇਰ ਦੇ ਡਾਕੂਮੈਂਟ ਮੰਗਣੇ ਆ।
ਸਵੇਰ ਦੇ ਮੰਗਣ ਦੇ ਆ। ਕੋਈ ਸਾਨੂੰ
ਇਹ ਹੁਣ ਡਾਕੂਮੈਂਟ ਸਾਡੇ ਕੋਲ ਆਇਆ ਹੁਣ ਇੱਥੇ।
ਸਰ, ਮੇਰੀ ਗੱਲ ਸੁਣੋ, ਮੇਰੇ ਕੋਲ ਕੋਈ ਨਹੀਂ ਆਇਆ, ਮੇਰੇ ਕੋਲ ਹੁਣ
ਇੰਦਰਬੀਰ ਸਿੰਘ ਬਲਾਰੀਆ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ!
ਮੈਂ ਦੱਸਦਾ, ਸਾਡਾ ਕੈਂਡੀਡੇਟ ਬਲਵਿੰਦਰ ਬਿੱਲਾ, ਉਹਨੂੰ ਚ- ਵਾਰਡ ਨੰਬਰ ਚਾਲੀ ਦੇ ਵਿੱਚ ਸਾਡਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਆ।
ਨੈਸ਼ਨਲ ਕਾਂਗਰਸ।
ਅੱਜ ਉਹਨੂੰ ਇੱਕ ਪੁਰਾਣੇ ਕੇਸ 'ਚ, ਦੋ ਹਜ਼ਾਰ ਪੰਦਰਾਂ ਦੇ ਕੇਸ ਦੇ ਵਿੱਚ ਉਹਨੂੰ ਚੱਕ ਲਿਆ ਗਿਆ ਔਰ ਪੁਲਿਸ ਨੇ ਤੇ ਸਾਨੂੰ ਦੱਸਿਆ ਤੱਕ ਨਹੀਂ ਸੀਗਾ। ਇਹ ਹੁਣ ਇੱਥੇ ਧਰਨਾ ਲਾਇਆ ਤੇ ਪੁਲਿਸ ਇੱਕ ਡਾਕੂਮੈਂਟ ਲੈ ਕੇ ਆਈ ਆ ਕਿ ਇਹ ਕੇਸ ਆ, ਇਸ ਬਿਹਾਫ ਉੱਤੇ ਚੱਕਿਆ ਗਿਆ। ਮੈਂ ਪੁੱਛਣਾ ਚਾਹੁੰਦਾ ਕਿ ਪਹਿਲੇ ਸੁੱਤੇ ਸੀਗੇ? ਅੱਜ ਬਲਵਿੰਦਰ ਬਿੱਲਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਬਣ ਗਿਆ ਵਾਰਡ ਨੰਬਰ ਚਾਲੀ ਤੋਂ, ਅੱਜ ਪੁਲਿਸ ਨੂੰ ਯਾਦ ਆ ਗਿਆ ਕਿ ਇਹ ਪੀਓ ਆ। ਪਹਿਲੇ ਕਿੱਥੇ ਸੀਗੇ? ਸੋ ਕਹਿਣ ਦਾ ਭਾਵ ਆ ਵੀ ਇਹ ਸਾਰੀ ਬੁਖਲਾਹਟ ਦੀ ਨਿਸ਼ਾਨੀ ਆ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨੂੰ ਸਾਫ਼ ਦਿਖ ਗਿਆ ਕਿ ਹਲਕਾ ਦੱਖਣੀ ਦੇ ਵਿੱਚ ਔਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਾਰਪੋਰੇਸ਼ਨ ਵਿੱਚ ਕਾਂਗਰਸ ਪਾਰਟੀ ਸਵੀਪ ਕਰਨ ਜਾ ਰਹੀ ਆ ਔਰ ਆਮ ਆਦਮੀ ਪਾਰਟੀ ਬੁਖਲਾਹਟ ਵਿੱਚ ਇਹ ਕਦਮ ਚੁੱਕ ਰਹੀ ਆ।
ਕੀ ਲੱਗਦਾ, ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ?
ਬਿਲਕੁਲ ਜਾਣਬੁੱਝ ਕੇ ਆ, ਇਹ ਬੁਖਲਾਹਟ ਆ। ਇਹ ਤੋਂ ਵੱਡੀ ਬੁਖਲਾਹਟ ਕੀ ਹੋਊਗੀ ਕਿ ਸਾਡਾ ਕੈਂਡੀਡੇਟ ਕੱਲ ਉਹ ਨੋਮੀਨੇਟ ਹੁੰਦਾ, ਕੱਲ ਉਹਨੂੰ ਨਿਸ਼ਾਨ ਮਿਲਦਾ ਔਰ ਅੱਜ ਉਹਨੂੰ ਚੁੱਕ ਲਿਆ ਜਾਂਦਾ।
ਉਹ ਸੀਟਾਂ ਸਾਰੀਆਂ ਹਟਦੇ ਪਏ।
Jaspal Singh, Amritsar district vice chairman. Police ਦੇ ਦਲਾਲ ਆ ਇਹ। ਪੁਲਿਸ ਕਿਉਂ ਨਹੀਂ ਕੰਮ ਕਰਦੀ? ਪੁਲਿਸ ਸਮੈਕੇ ਦਾ ਸਾਥ ਦਿੰਦੀ ਆ। ਇਹਨੇ ਕਤਲ ਕੀਤਾ ਵਾ, ਇਹਨੂੰ ਕਿਉਂ ਨਹੀਂ ਛੱਡਦੀ? ਜਾਂ ਤੇ ਇਹਦੇ ਕੋਲ ਕਤਲ ਦਾ ਤਿੰਨ ਸੌ ਸੱਤ ਦਾ ਹੈਗਾ ਇਲਜ਼ਾਮ, ਫੜ ਲਓ। ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਆ। ਇਹ ਕਿਉਂ ਫੜ ਲਿਆ? ਜਿਹੜੇ ਅਸੀਂ ਕੰਪਲੇਂਟਾਂ ਕਰਦੇ, ਉਹਨੂੰ ਪੁਲਿਸ ਫੜਦੀ ਨਹੀਂ ਆ। ਪੁਲਿਸ ਦਲਾਲ ਆ, ਪੈਸੇ ਲੈਂਦੀ ਆ, ਬੜਾ ਬੈੱਡ ਲੈਂਦੀ ਆ। ਬੈੱਡ ਲੈ ਦਿਓ ਜੀ, ਕੱਚ ਦੇ ਭਾਂਡੇ ਲੈ ਦਿਓ, ਪੁਲਿਸ ਦਲਾਲ ਆ। ਮੈਂ ਨਾ ਲੈ ਕੇ ਐਸਐਚਓ ਜਸਬੀਰ ਸਿੰਘ ਜੀ ਜਿੱਥੇ ਪੈਸੇ ਲੈ ਕੇ ਕੰਮ ਕਰਦਾ, ਸਮੈਕ ਵਕਾਈ ਇੱਥੇ ਸੁਲਤਾਨਵਿੰਡ ਪਿੰਡ ਦੇ ਵਿੱਚ। ਐਸਐਚਓ ਜਸਬੀਰ ਸਿੰਘ ਉਥੇ ਆਪਣਾ ਅਹ, ਸਲਾਮਾਬਾਦ ਲੱਗਾ ਵਾ, ਉਹ ਚੋਰ ਆ। ਉਹਨੇ ਸ਼ਹਿ ਦਿੱਤੀ ਸਾਰਿਆਂ ਨੂੰ, ਸਮੈਕਾਂ ਵਕਾਉਂਦਾ, ਸਭ ਕੁਝ ਵਕਾਉਂਦਾ ਵਾ। ਉਹ ਚੋਰ ਆ, ਚੋਰ ਆ, ਚੋਰ ਆ, ਚੋਰ ਆ, ਚੋਰ ਆ। ਮੈਂ ਕਰਾਉਂਗਾ ਪ੍ਰੂਫ ਕੋਰਟ ਦੇ ਵਿੱਚ। ਉਹਨੂੰ ਸਾਹਮਣੇ ਆ, ਸਾਹਮਣੇ ਆਉਂਦਾ ਨਹੀਂ ਹੋਏ।
ਕਾਰਨ ਕੀ ਹੈ?
ਕਾਰਨ ਚੋਰ ਆ। ਸਾਹ ਦੇ ਸਾਹਮਣੇ, ਥਾਣੇ ਦੇ ਸਾਹਮਣੇ ਪੁਲਿਸ ਆਉਂਦੀ ਹੈ। ਚੋਰ ਪੁਲਿਸ ਦੇ ਸਾਹਮਣੇ ਜਾਂਦਾ? ਕਦੀ ਨਹੀਂ ਜਾਂਦਾ। ਉਹ ਚੋਰ ਆ, ਨਹੀਂ ਸਾਹਮਣੇ ਆਉਂਦਾ ਕੋਰਟ 'ਚ। ਚੋਰ ਆ ਤੇ ਚੋਰ ਆ, ਚੋਰ ਆ ਤੇ ਪੁਲਿਸ ਵੀ ਚੋਰ ਆ, ਸਾਰੀ ਪੁਲਿਸ ਚੋਰ।
ਸਿਆਸੀ ਆਗੂਆਂ ਦਾ ਵੀ ਕੋਈ ਕੰਮ ਸੀਗਾ ਇਹਦੇ ਵਿੱਚ, ਅਰੈਸਟ ਕਰਨ ਦੇ ਵਿੱਚ ਕੋਈ ਪੋਲੀਟੀਕਲ ਪਾਰਟੀ?
ਦੇਖੋ ਜੀ, ਦੇਖੋ, ਇਹਦੇ ਵਿੱਚ ਚਾਹੇ ਕੋਈ ਪੋਲੀਟੀਕਲ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਜਿਹੜਾ ਕੋਰਟ ਵੱਲੋਂ ਪੀਓ ਹੈ, ਉਹ ਪੀਓ ਹੀ, ਉਹਨੂੰ ਐਜ਼ ਅ ਪੀਓ ਹੀ ਟਰੀਟ ਕੀਤਾ ਜਾਏਗਾ।
ਜਦੋਂ ਕੋਈ ਵੀ ਆਗੂ ਆਪਣਾ ਉਮੀਦਵਾਰ ਜਿਹੜਾ ਹੈ, ਉਹ ਆਪਣੇ ਇਲੈਕਸ਼ਨ ਦੇ ਕਾਗਜ਼ ਭਰਦਾ, ਉਹਨੂੰ ਐਨਓਸੀ ਦਿੱਤੀ ਜਾਂਦੀ ਹੈ, ਉਹਦੇ ਸੰਬੰਧ ਵਿੱਚ ਕਿੱਦਾਂ ਮਤਲਬ
ਦੇਖ- ਦੇਖੋ ਜੀ, ਜਿਹੜੀ ਐਨਓਸੀ ਹੈ ਉਹ ਸੰਬੰਧਿਤ ਰਿਹਾਇਸ਼ੀ ਥਾਣੇ ਤੋਂ ਮਿਲਦੀ ਹੈ, ਨਾ ਕਿ ਹੋਰ ਕਿਸੇ ਥਾਣਿਆਂ ਤੋਂ ਰਜਿਸਟਰਡ ਹੋਵੇ। ਇਹਦੇ ਰਿਗਾਰਡਿੰਗ ਜਿਹੜਾ ਵਾ ਉਹ ਤੁਸੀਂ ਇਹਨਾਂ ਦੇ ਸੰਬੰਧਿਤ ਰਿਹਾਇਸ਼ੀ ਥਾਣੇ ਤੋਂ।
ਹੁਣ ਕੀ ਆਸ਼ਵਾਸਨ ਕੀ ਦਿੱਤਾ ਗਿਆ?
ਆਸ਼ਵਾਸਨ ਕੋਈ ਨਹੀਂ, ਅਸੀਂ ਇਹਨਾਂ ਨੂੰ ਜਿਹੜਾ ਕਲੈਰੀਫਿਕੇਸ਼ਨ ਦੇ ਦਿੱਤੀ ਹੈ ਵੀ ਇਹਨਾਂ ਨੂੰ ਇਸ ਮੁਕੱਦਮੇ ਦੇ ਵਿੱਚ ਅਰੈਸਟ ਕਰਕੇ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ। ਉਹਨਾਂ ਨੂੰ ਕਲੈਰੀਫਿਕੇਸ਼ਨ ਮਿਲ ਗਈ ਹੈ, ਇਸ ਕਰਕੇ ਉਹ ਸੈਟੀਸਫਾਈਡ ਹੋ ਕੇ ਚਲੇ ਗਏ ਨੇ।
ਉਹਨਾਂ ਵਿੱਚ ਕੁਝ ਪੁਲਿਸ ਪੁਲਿਸ ਮੁਲਾਜ਼ਮਾਂ ਤੇ ਉਹਨਾਂ ਨੇ ਅ, ਇਲਜ਼ਾਮ ਵੀ ਲਗਾਏ ਨੇ ਜੀ, ਰਿਸ਼ਵਤਖੋਰ ਐਸਪੀ ਦਾ ਨਾਮ ਵੀ ਲਿਆ ਉਹਨਾਂ ਨੇ।
ਦੇਖੋ ਜੀ, ਪੁਲਿਸ ਪੁਲਿਸ ਤੇ ਤੇ ਹਰ ਕੋਈ ਐਲੀਗੇਸ਼ਨ ਲਗਾਉਂਦਾ ਹੈ ਜੀ। ਪੀਓ ਨੂੰ ਅਰੈਸਟ ਕਰਨ ਵਾਸਤੇ ਪੁਲਿਸ ਨੇ ਹੀ ਜਾਣਾ ਹੈ ਜੀ, ਤੇ ਜੇ ਉਹ ਪੀਓ ਹੈ ਤੇ ਉਹਨੂੰ ਅਰੈਸਟ ਕਰਕੇ ਅਸੀਂ ਕੋਰਟ 'ਚ ਹੀ ਭੇਜਿਆ।